ਐਚ ਐਫ ਦੀ ਵਹਿੜ ਲੈ ਕੇ ਆਏ ਤੁਹਾਡੇ ਵਾਸਤੇ ਤੇ ਤੁਹਾਨੂੰ ਪਸੰਦ ਜ਼ਰੂਰ ਆਊਗੀ। ਤੇ ਬਾਕੀ ਗੇੜਾ ਜਿਹਾ ਦਵਾ ਦਈਏ ਇੱਕ ਤੇ ਫੇਰ ਆਪਾਂ ਪ੍ਰੋਪਰੀ ਬਾਈ ਨਾਲ ਗੱਲਬਾਤ ਵੀ ਕਰਾਵਾਂਗੇ। ਤੇ ਕਮੀ ਮਿੱਤਰੋ ਮੈਨੂੰ ਕੋਈ ਨਹੀਂ ਲੱਗੀ ਤੇ ਬਾਕੀ ਤੁਸੀਂ ਦੱਸਣਾ ਸੱਜਣੋ। ਤੇ ਆਪਾਂ ਖੜੇ ਆ ਪਿੰਡ ਘੁੱਦੂ ਵਾਲੇ ਦੇ ਵਿੱਚ ਮਿੱਤਰੋ। ਵੀਡੀਓ ਦੇਖਣ ਤੋਂ ਪਹਿਲਾਂ ਸ਼ੇਅਰ ਜ਼ਰੂਰ ਕਰਿਓ ਤਾਂ ਕਿ ਜਿਹੜੇ ਹੋਰ ਦੋਸਤ ਮਿੱਤਰ ਉਹ ਵੀ ਦੇਖ ਸਕਣ। ਜੇ ਕਿਸੇ ਭਰਾ ਨੇ ਵੀਡੀਓ ਸ਼ੂਟ ਕਰਵਾਉਣੀ ਹੁੰਦੀ ਆ ਤਾਂ ਉਹ ਆਪਣੇ ਨਾਲ ਸੰਪਰਕ ਜ਼ਰੂਰ ਕਰ ਲੈਣ, ਆਪਣਾ ਨੰਬਰ ਸਕਰੀਨ ਉੱਪਰ ਆ। ਤੇ ਵਹਿੜ ਹੈਗੀ ਆ ਮਿੱਤਰੋ ਤੀਜੇ ਸੂਏ ਕਰਮ ਵਾਲੀ ਸੂਣ ਵਾਲੀ ਆ ਤੇ ਪੂਰੀ ਪ੍ਰੋਪਰ ਜਾਣਕਾਰੀ ਲੈ ਕੇ ਦੇਵਾਂਗੇ ਤੇ ਰੇਟ we and ਦੇ ਵਿੱਚ ਪੁੱਛ ਕੇ ਦੇਵਾਂਗੇ ਤੇ ਵੀਡੀਓ ਐਂਡ ਤੱਕ ਜ਼ਰੂਰ ਦੇਖ ਲਿਓ। ਤੇ ਜਿਹੜੇ ਭਰਾ ਕਹਿੰਦੇ ਹੁੰਦੇ ਆ ਵੀ ਆਪਾਂ ਇੱਕ ਨੰਬਰ ਐਚ ਐਫ ਵਹਿੜ ਰੱਖਣੀ ਆ, ਉਹਨਾਂ ਵਿੱਚੋਂ ਇਹ ਵਹਿੜ ਆ ਸੱਜਣੋ। ਤੇ ਜ਼ਰੂਰ ਗੌਰ ਨਾਲ ਦੇਖ ਲਓ, ਤੁਰਦੀ ਤਰਦੀ ਤੇ ਹਵਾਨੇ ਦਾ ਸਾਈਜ਼ ਮਿੱਤਰੋ ਬਹੁਤ ਸੋਹਣਾ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਬਾਈ ਨਾਮ ਦੱਸੋ ਆਪਣਾ ਪਹਿਲਾਂ ਤਾਂ।
ਆਪਣਾ ਨਾਮ ਸੰਦੀਪ ਸਿੰਘ ਬਾਈ, ਪਿੰਡ ਘੁੱਦੂ ਵਾਲਾ।
ਠੀਕ ਆ। ਸੰਦੀਪ, ਪਿੰਡ ਠੀਕ ਆ।
ਘੁੱਦੂ ਵਾਲਾ ਜੀ, ਜ਼ਿਲ੍ਹਾ ਮਾਨਸਾ ਜੀ।
ਜ਼ਿਲ੍ਹਾ ਬਾਈ ਕਿਹੜਾ ਲੱਗਦਾ? ਮਾਨਸਾ, ਠੀਕ ਆ। ਤੇ ਸੰਦੀਪ ਇੱਕ ਵਾਰੀ ਤਾਂ ਬਾਈ ਮੋਬਾਈਲ ਨੰਬਰ ਬੋਲ ਬਾਈ।
ਨੰਬਰ ਆਪਣਾ ਬਾਈ ਬਾਹਠ ਅੱਠ ਸੌ ਤਿੰਨ ਅਠੱਤੀ ਨੌ ਸੌ ਅਠਾਰਾਂ।
ਜੀ ਠੀਕ ਆ। ਤੇ ਸੰਦੀਪ ਅੱਜ ਜਿਹੜੀ ਆਪਾਂ ਬਾਈ ਇਹ ਵਹਿੜ ਸੇਲ ਕਰੀ ਆ, ਮੰਨ ਲਾ ਕਿੰਨੇ ਸੂਏ ਸੂੰਦੀ ਆ?
ਇਹ ਵੀਰ ਆਪਣੇ ਘਰ ਦੀ ਵਹਿੜ ਹੈਗੀ, ਤੀਜਾ ਸੂਆ ਹੈ ਤੇ ਆਪਣੇ ਕੋਲੇ ਇਹਨੇ ਦੂਜੇ ਸੂਏ ਤੀਹ ਲੀਟਰ ਦੁੱਧ ਦਿੱਤਾ ਹੈਗਾ।
ਜੀ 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 ਠੀਕ ਆ।
ਤੇ ਹੁਣ ਇਹਦੇ ਆਪਾਂ ਈ ਟੀ ਟੀ ਸੀਮਨ ਲਾਇਆ ਹੋਇਆ ਹੈਗਾ, ਸਰਕਾਰੀ ਸੀਮਨ ਲੱਗਿਆ ਹੋਇਆ ਹੈਗਾ।
ਠੀਕ ਆ। ਠੀਕ ਆ।
ਤੇ ਐਤਕੀ ਆਪਾਂ ਨੂੰ ਇਹਦੇ ਪੈਂਤੀ ਪਲੱਸ ਦੁੱਧ ਦਾ ਮਤਲਬ ਦੇਊ ਪੱਕਾ, ਇਹ ਤੇ ਗਾਰੰਟੀ ਹੈ ਜੀ।
ਠੀਕ ਆ, ਵੀ ਆਪਾਂ ਮੰਨ ਲਓ ਉਮੀਦ ਰੱਖਦੇ ਹਾਂ ਪੈਂਤੀ ਪਲੱਸ ਦੀ।
ਹਾਂਜੀ ਹਾਂਜੀ।
ਠੀਕ ਆ। ਤੇ ਸੰਦੀਪ ਇਹਦੇ ਮੰਨ ਲਓ ਵੀ ਬੱਚੇ ਹੈਗੇ ਬਈ ਆਪਣੇ ਕੋਲੇ ਕੋਈ?
ਇਹਦੇ ਕੋਲ ਹਾਂਜੀ ਹੈਗੇ ਆਪਣੇ ਕੋਲੇ ਬੈੜ ਹੈਗੀ, ਉਹ ਉਹਨੇ ਵੀ ਸੂਣਾ ਹੈਗਾ, ਉਹਦੇ ਵੀ ਪੰਜ ਸੱਤ ਦਿਨ ਰਹਿ ਗਏ ਸਾਰੇ।
ਠੀਕ ਆ। ਠੀਕ ਆ।
ਤੇ ਪਹਿਲਾਂ ਵੀ ਇਹਦੀ ਇੱਕ ਬੈੜ ਹੈਗੀ, ਆਪਣੇ ਕੋਲ ਦੋ ਬੈੜਾਂ ਨੇ ਇਹਦੀਆਂ।
ਠੀਕ ਆ। ਤੇ ਬਈ ਜੇ ਮੰਨ ਲਾ ਇਹਦੀ ਗੱਲ ਕਰ ਲਈਏ, ਕਿਹੜੇ ਸੀਮਨ ਦੀ ਆ?
ਇਹ ਵੀਰ ਆ ਇਹਦਾ ਫਾਰਮ ਚੋਂ ਸੀ, ਆਪਾਂ ਨੇ ਲੈਤੀ ਸੀ ਆਪਣੇ ਰਿਸ਼ਤੇਦਾਰੀ ਚੋਂ, ਤੇ ਆਪਾਂ ਨੂੰ ਇਹਦੇ ਸੀਮਨ ਦਾ ਨਹੀਂ ਪਤਾ ਹੈਗਾ, ਆਪਾਂ ਐਵੇਂ ਆਖੀਏ ਇੱਕ ਫਾਰਮ ਚੋਂ ਆਈ ਹੋਈ ਹੈ ਬੈੜ ਇਹ ਆਪਣੇ ਕੋਲ।
ਠੀਕ ਆ। ਠੀਕ ਆ ਬਾਈ, ਵੀ ਕਿਹੜਾ ਲੱਗਾ।
ਹਾਂਜੀ ਹਾਂਜੀ।
ਠੀਕ ਹੈ। ਤੇ ਹੁਣ ਬਾਈ ਸੰਦੀਪ ਕਿੰਨੇ ਦਿਨਾਂ ਦੀ ਮੰਨ ਲਾ ਰਹਿੰਦੀ ਉਮੀਦ ਆਪਣੇ, ਕਿੰਨੇ ਕੁ ਦਿਨ ਲੈ ਜੂਗੀ?
ਇਹ ਵੀਰ ਇਹਦੇ ਪੰਜ ਛੇ ਦਿਨ ਪਏ ਆ ਪੂਰੇ ਹਜੇ।
ਪੰਜ ਛੇ ਦਿਨ ਪੂਰੇ ਪਏ ਆ।
ਹਾਂਜੀ, ਪੰਜ ਛੇ ਦਿਨ ਪਏ ਆ।
ਠੀਕ ਆ। ਤੇ ਮੰਨ ਲਓ ਵੀ ਪੰਜ ਛੇ ਦਿਨ ਮਿੱਤਰੋ ਰਹਿ ਗਏ ਸੂਣ ਦੇ ਤੇ ਤੀਜੇ ਸੂਏ ਸੂੰਦੀ ਆ ਤੇ ਦੁੱਧ ਬਾਈ ਕਹਿੰਦਾ ਤੀਹ ਦੀ ਉਮੀਦ ਐਤਕੀ ਰੱਖਦੀ ਹੈ। ਤੇ ਦੂਜੇ ਸੂਏ ਬਾਈ ਕਿੰਨਾ ਚੋਇਆ ਤੁਸੀਂ?
ਐਤਕੀ ਪੈਂਤੀ ਪਲੱਸ ਜਾਊਗੀ, ਤੀਹ ਦੂਜੇ ਸੂਏ ਨੇ ਦਿੱਤਾ ਹੋਇਆਗਾ, ਤੀਜਾ ਸੂਆ ਹੈਗਾ ਐਤਕੀ।
ਠੀਕ ਆ। ਦੂਜੇ ਸੂਏ ਆਪਾਂ ਤੀਹ ਲੀਟਰ ਮੰਨ ਲਾ ਕੱਢਿਆ ਹੈਗਾ।
ਹਾਂਜੀ ਕੱਢਿਆ ਹੈਗਾ, ਚਾਲੀ ਦੇ ਜਾਊਗੀ, ਆਪਾਂ ਫਿਰ ਪੈਂਤੀ ਕਹਿੰਦੇ ਆਂਗੇ ਬਈ ਇਹ, ਅਹ, ਵੱਧ ਹੀ ਉਹ ਕਰੂਗੀ।
ਬਿਲਕੁਲ। ਤੇ ਲੈ ਵੀ ਮਿੱਤਰੋ ਕੋਈ ਸੇਲ ਦਾ ਕੰਮ ਨਹੀਂ ਆ, ਮੰਨ ਲਓ ਵਪਾਰ ਦਾ ਕੰਮ ਨਹੀਂ ਹੈਗਾ।
ਹਾਂਜੀ ਹਾਂਜੀ।
ਤੇ ਬਾਈ ਨੇ ਘਰੇ ਜਿਹੜੀਆਂ ਵਹਿੜਾਂ ਸ਼ੌਂਕ ਨਾਲ ਪਾਲੀਆਂ ਹੋਈਆਂ ਪਿੰਡ ਘੁੱਦੂ ਵਾਲਾ ਦੇ ਵਿੱਚ, ਤੇ ਸ਼ੌਂਕ ਦੇ ਪਸ਼ੂ ਰੱਖਦਾ ਤੇ ਬਾਈ ਬਾਕੀ ਤੁਸੀਂ ਆ ਕੇ ਪੂਰਾ ਦੇਖ ਪਰਖ ਕੇ ਵਹਿੜ ਜਿਹੜੀ ਖਰੀਦ ਸਕਦੇ ਹੋ। ਬਾਕੀ ਸੰਦੀਪ, ਮੰਨ ਲਾ ਬਾਈ ਰੇਟ ਦੀ ਗੱਲ ਆ ਜਾਂਦੀ ਹੈ, ਰੇਟ ਕੀ ਕਰਤਾ?
ਰੇਟ ਵੀਰੇ ਆਪਾਂ ਇਹਦਾ ਜਾਇਜ਼ ਜਿਹਾ ਕੀਤਾ ਗਾ, ਇੱਕ ਪੱਚੀ ਕੀਤਾ ਗਾ, ਇੱਕ ਪੱਚੀ ਕੀਤਾ।
ਇੱਕ ਪੱਚੀ। ਠੀਕ ਆ, ਮਾਨਤਾਨ ਹੋ ਜੂ ਬਾਈ?
ਮਾਨ ਤਾਨ ਹੋ ਜੂ ਮੌਕੇ ਤੇ ਵੀਰੇ, ਹੋ ਜੂਗਾ ਸਾਰਾ।
ਠੀਕ ਆ, ਕਈ ਵਾਰ ਦੂਰੋਂ ਨੇੜੇ ਆਉਂਦਾ ਹਨਾ।
ਹਾਂਜੀ, ਦੂਰੋਂ ਤੇ ਨੇੜੇ ਸਾਰਿਆਂ ਦਾ ਹੋ ਜੂ ਮਾਨ ਤਾਨ।
ਠੀਕ ਆ, ਲੈ ਵੀ ਮਿੱਤਰੋ, ਬਾਈ ਨੇ ਰੇਟ ਜਿਹੜਾ ਇੱਕ ਪੱਚੀ ਰੱਖਿਆ ਹੋਇਆ ਤੇ ਫਾਰਮ ਵਾਲੀ ਵਹਿੜ ਹੈਗੀ, ਜੇ ਕਿਸੇ ਭਰਾ ਨੇ ਫਾਰਮ 'ਚ ਪਾਉਣੀ ਆ ਜਾਂ ਮੰਨ ਲਾ ਸੌਂਕੀ ਰੱਖਣੀ ਆ, ਠੀਕ ਆ, ਵਹਿੜਾਂ ਦੀ ਦੋ ਦੀ ਥਾਂ ਇੱਕ ਰੱਖ ਲਓ, ਪਰ ਰੱਖੋ ਚੰਗੀ ਤੇ ਬਰੀਡ ਵਾਲੀ ਹੈ ਤੇ ਚੰਗਾ ਬਰੀਡ ਦਾ ਜਿਹੜਾ ਸੀਮਨ ਲੱਗਿਆ ਹੋਇਆ, ਚੰਗੇ ਬੱਚੇ ਪੈਦਾ ਕਰੂ ਤੇ ਚੰਗਾ ਦੁੱਧ ਪਾਊਗਾ। ਤੇ ਬਾਈ ਨੇ ਰੇਟ ਰੱਖਿਆ ਇੱਕ ਪੱਚੀ ਤੇ ਬਾਈ ਬਾਕੀ ਮਾਨਤਾਨ ਜ਼ਰੂਰ ਕਰਕੇ ਤੋਰੂਗਾ। ਇੱਕ ਵਾਰੀ ਐਡਰੈਸ ਹੋਰ ਬੋਲ ਦੇ ਬਾਈ ਸੰਦੀਪ।
ਆਪਣਾ ਪਿੰਡ ਘੁੱਦੂ ਵਾਲਾ ਜੀ, ਜ਼ਿਲ੍ਹਾ ਮਾਨਸਾ। ਕੰਟੈਕਟ ਨੰਬਰ ਆਪਣਾ ਬਾਹਠ ਅੱਠ ਸੌ ਤਿੰਨ ਅਠੱਤੀ ਨੌ ਸੌ ਅਠਾਰਾਂ।
ਠੀਕ ਆ, ਬਾਈ ਨਾਲ ਸੰਪਰਕ ਜ਼ਰੂਰ ਕਰ ਲਿਓ ਦੋਸਤੋ। ਤੇ ਅੱਜ ਦੀ ਵੀਡੀਓ ਕਿਵੇਂ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਓ। ਧੰਨਵਾਦ ਦੋਸਤੋ, ਜਲਦੀ ਮਿਲਾਂਗੇ ਕਿਸੇ ਨਵੀਂ ਵੀਡੀਓ ਦੇ ਨਾਲ।